ਮਾਮਲਾ ਇਹ ਹੈ ਕਿ ਡਾਕਟਰ ਦੇ ਉੱਤੇ ਕੋਈ ਗੁੰਡਾ ਨਹੀਂ ਕਿਸੇ ਵੀ ਡਾਕਟਰ ਤੇ इवन ਦੋ ਸੁਪਰਡੈਂਟ ਤੇ ਵੀ ਕੋਈ ਕੰਟਰੋਲ ਨਹੀਂ ਹੈ ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇਹਨਾਂ ਮਿਸਬਿਹੇਵ ਕਰਦੇ ਆ ਰੋਜ਼ ਤੋਂ 15-20 ਮਰੀਜ਼ ਜਾ ਕੇ ਮੇਰੇ ਦਫ਼ਤਰ 'ਚ ਰੋਂਦੇ ਆ ਅੱਜੇ ਨਿੱਕੇ ਨਿੱਕੇ ਗਾਂਦੇ 'ਚ ਪੈਦਾ ਹੋਏ ਤੇ ਗਾਂਦੇ 'ਚ ਹੀ ਰੱਖੇ ਦੱਪਿਆ ਉੱਥੇ ਖਵਾ ਰਹੇ ਉਹ ਤੇ ਬਿਮਾਰ ਹੋ ਜਾਂਦੇ ਮਾਮਲਾ ਇਹ ਹੈ ਕਿ ਡਾਕਟਰ ਦੇ ਉੱਤੇ ਕੋਈ ਗੁੰਡਾ ਨਹੀਂ ਕਿਸੇ ਵੀ ਡਾਕਟਰ ਤੇ ਭਵੇਂ ਦੋ ਸੁਪਰਡੈਂਡਰ ਤੇ ਵੀ ਕੋਈ ਕੰਟਰੋਲ ਨਹੀਂ ਹੈ ਉਹਦੇ ਆਖੇ ਸ਼ਾਇਦ ਟੀਮ ਨਹੀਂ ਲੱਗਦੀ ਜਾਂ ਉਹ ਲਾਉਣਾ ਨਹੀਂ ਚਾਹੁੰਦਾ ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇੰਨਾ ਮਿਸ ਬਿਹੇਵ ਕਰਦੇ ਆ ਰੋਜ਼ ਤੋਂ 15-20 ਮਰੀਜ਼ ਜਾ ਕੇ ਮੇਰੇ ਦਫ਼ਤਰ 'ਚ ਰੋਂਦੇ ਆ ਵੀ ਸਾਡੇ ਨਾਲ ਕੁੱਤੇ ਨਾਲ ਤੇ ਚੰਗਾ ਵਿਹਾਰ ਹੋ ਸਕਦਾ ਕੁੱਤਿਆਂ ਤੋਂ ਭੈੜਾ ਡਾਕਟਰ ਸਾਡੇ ਨਾਲ ਵਿਹਾਰ ਕਰਦੇ ਹੀ ਈਰਖਾ ਕਰਦੇ ਉਹਨਾਂ ਉਸੀਂ ਰਹਿ ਕੇ ਵਿਖਾ ਲੋ ਤੁਹਾਨੂੰ ਛੁੱਟੀ ਦੇ ਦਾਂਗੇ ਕੀ ਕਰ ਲੋਗੇ ਸਾਨੂੰ ਸਾਡੀ ਸਾਰੇ ਚਲਦੀ ਆ ਕੀ ਕਰ ਲੋਗੇ ਸਿਰ ਤੇ ਥ੍ਰੈਟ ਕਰਦੇ ਹੋ ਰੋਂਦੇ ਮੇਰੇ ਕੋਲ ਜਾ ਕੇ ਅਸੀਂ ਕਿਉਂਕਿ ਮਰੀਜ਼ਾਂ ਦੇ ਹਮ ਕਰਦੇ ਆ ਇਹਨਾਂ ਡਾਕਟਰਾਂ ਦੇ ਆਫਸਰशाही ਦੇ ਅਸੀਂ ਖਿਲਾਫ ਹੁੰਦੇ ਕਿਉਂਕਿ ਮਰੀਜ਼ ਸਾਡਾ ਬਾ ਲਿਆ ਤਾਕਤ ਐ ਸਰ ਛੇ ਸਾਡਾ ਮਨ ਬਾਲ ਚੁੱਕਦੇ ਆ ਡਾਕਟਰ ਤਾਂ ਸਤਿਆਨਾਜ਼ ਕਰਨ ਰਿਹਾ ਸਾਡੇ ਫਦੀਰੀ ਦੀ ਜਿਹੜੀ ਔਮ ਵਾਲੀ ਹੁੰਦੀ ਆ ਉਹ ਆ ਬੱਚੇ ਨੇ ਕਿਨੇ ਕਿਨੇ ਗੰਦੇ ਚ ਪੈਦਾ ਹੋਏ ਤੇ ਗੰਦੇ ਚ ਹੀ ਰੱਖੇ ਬਾਪਿਆ ਉਥੇ ਘਵਾ ਰਹੇ ਉਹ ਤੇ ਬਿਮਾਰ ਹੋ ਜਾਵੇ ਉਹਨਾਂ ਦਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਲਵਾਵਾਂਗੇ ਇਲਾਜ ਇਹ ਇਨਸਾਨੀਅਤ ਦੇ ਕਾਣ ਕੰਦੇ ਜਿੰਦੂਦੂਤ ਬਣ ਕੇ ਇੱਥੇ ਬੈਠੇ ਡਾਕਟਰ ਕਿਉਂਕਿ ਡਾਕਟਰ ਰੱਬ ਹੁੰਦਾ ਤੇ ਰੱਬ ਦੇ ਲਾਗੇ ਵਾਗੇ ਨਹੀਂ ਹੈ ਦਰਗਮੀ ਕੋਈ ਨਹੀਂ ਕਦੋਂ ਤੰਤੋਂ ਇਹਨਾਂ ਨੇ ਕਿਹਾ ਤੇ ਕਿਸੇ ਮੰਤਰੀ ਦੇ ਧਿਆਨ ਚ ਆ ਹਾਂ ਮੈਂ ਹੈਲਥ ਮੰਤਰੀ ਨੂੰ ਫੋਨ ਕਰਨਾ ਐ ਇੰਪੀਆਮ ਕੇ ਚੈੱਕ ਕਰੋ ਮੋਨਾਜ ਮੇਰੇ ਸਾਹਮਣੇ ਪੋਚੇ ਲੱਗਣ ਦੇ ਇਹ ਪੋਚੇ ਤੇ ਸਵੇਰੇ ਲੱਗ ਜਾਣਾ ਚਾਹੀਦੇ ਸੀ ਪਰ ਇੱਕਾ ਥਾ ਪੋਚਾ ਲੱਗ ਜਾਉ ਇਹ ਤਰ੍ਹਾਂ ਅਹੀਂ ਮੈਂ ਤੇ ਪਹਿਲਾਂ ਗੰਦ ਦੀਆਂ ਫੋਟੋ ਲੈ ਲਈ। ਕੋਚੇ ਬਾਅਦ ਚ ਸ਼ੁਰੂ ਹੈ। ਮਨ ਫਨੈਲ ਵੀ ਡਿੰਗ ਨੇ ਇਹ ਕੋਚੇ ਵੀ ਡਿੰਗ ਨੇ। ਬੱਚਾ ਵਾ ਚੱਕ ਕੇ ਦੋ ਦੋ ਮਰੀਜ਼ ਭਾਈ ਇੱਕ ਬੈੱਡ। ਇੱਕ ਬੈੱਡ ਦੇ ਉੱਤੇ ਦੋ ਦੋ ਨਹੀਂ ਤਿੰਨ ਤਿੰਨ ਤਾਂ ਨਾਲ ਬੱਚਾ ਵੀ ਆ। ਬੱਚਾ ਵੀ ਨਾਲ ਆ। ਆਪੀਆਂ ਬੋਤਲਾਂ ਵੀ ਪਈਆਂ। ਸ਼ਰਾਬ ਦੀਆਂ ਬੋਤਲਾਂ ਵੀ ਇੱਥੇ ਪਈਆਂ ਪੂਰੀ ਖੁੱਲ। ਮਤਲਬ ਗੰਦਗੀ ਦਾ ਵੀ ਨਾਲ ਚ ਤੇ ਹਰ ਜੇਗਾ ਨਾਲ। ਪਹਿਲੇ ਪਾਸੇ ਦੇ ਨਾਂ ਤੇ ਰੱਖਿਆ ਹੋਣਾ। ਤਾਂ ਬਾਬੇ ਨਾਨਕ ਨੂੰ ਬਦਨਾਮ ਕਰਦਾ। ਅਸੀਂ ਕਰੋੜਾਂ ਰੁਪਏ ਗਰਾਂਟੇਸ ਹਸਪੀਟਲ ਦੇ। ਆਕਸੀਜਨ ਪਲਾਂਟ ਲਵਾਇਆ ਕੈਂਸਰ ਉਸ ਪਲਾਂਟ ਕੋਲ ਦੇ ਆ ਬੇਬਾਨ ਕੀ ਗ੍ਰਾਂਟ ਦਿੱਤੀ ਐਸਾਸ ਦਾ ਕੋਰੋਨਾ ਦੇਸਪਾਇਰ ਤੇ ਕੋਸ ਸਰ ਫਿਰ ਵੀ 4 ਮਤਲਬ ਸੁਪਰ 9 ਤੋਂ ਲੈ ਕੇ ਪੀ ਐਮ ਤੱਕ ਪੀ ਐਮ ਵਿੱਚ ਛਡੋ ਤੇ ਡਾਕਟਰ ਸਮੇਂ ਤੇ ਆਪਣੇ ਆਪ ਨੂੰ ਸਫਾਈ ਵਾਲੇ ਮਤਲਬ ਆਪਣੇ ਆਪ ਨੂੰ ਸਮੇਂ ਤੇ ਵੀ ਅਸੀਂ ਸੁਪਰ 9 ਤੇ ਤੇ ਮੈਂ ਜਣਾਇਆ ਮੇਰਾ ਨਾਮ ਨਿਰਮਲ ਸਿੰਘ ਆਜੀ ਜਿਲ੍ਹਾ ਅੰਮ੍ਰਿਤਸਰ ਤੋਂ ਆ ਹਾੜਾ ਬਾਪੂ ਜੀ ਇੱਥੇ ਆਏ ਹੋਏ ਹੀ ਅੱਜ ਜੋ ਕਿ ਤਿੰਨ ਚਾਰ ਦਿਨ ਤੋਂ ਇਲਾਜ ਤੋਂ ਉਹਨਾਂ ਦਾ ਜਿਹੜਾ ਵਾ ਹਾਰਡ ਦਾ ਇਲਾਜ ਆ ਜਿਹੜੀ ਉਹਨਾਂ ਦੀ ਕੱਚੀ ਤਾਰਵਾ ਪਾਈ ਗਈ ਆ ਔਰ ਸਟੈਂਡ ਪੈਣਾ ਸੀ ਜਿਹੜਾ ਇਹਨਾਂ ਨੇ ਕਾਰਡ ਦਿੱਤਾ ਹਨੂ ਆਯੁਸ਼ਮਨ ਭਾਰਤ ਕਾਰਡ ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਲਗਾਤਾਰ ਦਾਵਾ ਕਰ ਰਹੇ ਆ ਕਿ ਅਸੀਂ ਜਿਹੜਾ ਆਯੁਸ਼ਮਨ ਦੇ ਉੱਤੇ 5 ਲੱਖ ਦਾ ਲਗਾਤਾਰ ਫ੍ਰੀ ਇਲਾਜ ਹੋ ਰਿਹਾ ਪਰ ਇੱਥੇ ਇਲਾਜ ਦੇ ਨਾਂ ਤੇ ਬੜੀ ਠੱਗੀ ਹੋ ਰਹੀ ਆ ਜਿਹੜੇ ਕਿ ਇੱਥੇ ਲਾਜਦਾ ਹਾਂ ਹੀ ਕਾਰਡ ਦਿਖਾਇਆ ਪਹਿਲਾਂ ਕਹਿੰਦੇ ਕਿ ਤੁਹਾਡਾ ਇਹ ਕਾਰਡ ਚੱਲਣਾ ਨਹੀਂ ਹੈ ਫਿਰ ਅਸੀਂ ਉੱਤੇ ਡਾਕਟਰ ਨੂੰ ਜਾ ਕੇ ਬੋਲਿਆ ਡਾਕਟਰ ਨੇ ਜੋ ਆਪਣਾ ਕਿਹਾ ਏ ਡਾਕਟਰ ਕਹਿੰਦਾ ਕਿ ਥੱਲਿਓਂ ਕਰਾਖ ਲਿਆਓ ਜਿੱਥੇ ਆਪਣਾ ਹੈਗਾ ਏ ਇੱਥੇ ਇਹਨਾਂ ਦਾ ਆਫਿਸ ਏ ਆਫਿਸ ਦੇ ਵਿੱਚ ਅਸੀਂ ਆਏ ਆ ਤੇ ਇਹ ਕਹਿ ਰਹੇ ਆ ਕਿ ਤੁਹਾਡਾ ਕੇਵਾਈਸੀ ਜਿਹੜਾ ਵਾ ਸੈਟਿੰਗ ਨਹੀਂ ਆ ਹੁਣ ਅਸੀਂ ਕੇਵਾਈਸੀ ਸੈਟਿੰਗ ਕਰਾਉਣ ਲਈ ਕਹਿੰਦੇ ਕਿ ਬਾਹਰੋਂ ਕਰਾਓ ਬਾਹਰੋਂ ਕਹਿੰਦੇ ਤੁਹਾਡਾ ਹੋ ਨਹੀਂ ਸਕਦਾ ਫਿਰ ਅਸੀਂ ਇੱਥੇ ਆਏ ਆ ਫਿਰ ਆ ਕੇ ਜਿਹੜਾ ਵਾ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ ਆ ਸਿਵਲ ਹਸਪਤਾਲ ਦੇ ਵਿੱਚ ਜਿਹੜਾ 58 ਨੰਬਰ ਕਮਰਾ ਸਟਾਫ ਨੂੰ ਦੱਸਿਆ ਵਾ ਉਹ ਕਹਿ ਰਿਹਾ ਕਿ ਇਹ ਕਾਰਡ ਪਹਿਲਾਂ ਦਾ ਬਣਿਆ ਜਾਂ ਮਕਰੋਂ ਦਾ ਬਣਿਆ ਵਾ ਇਸ ਤਰ੍ਹਾਂ ਦਾ ਉਹਨਾਂ ਨੇ ਕਹਿ ਕੇ ਤੋਂ ਉਹਨਾਂ ਕਹਿ ਕੇ ਤੁਸੀਂ ਗੁਰੂ ਨਾਨਕ ਦੇ ਹਸਪੀਟਲ ਦੇ ਜਿਹੜਾ ਥੱਲੇ ਸਟਾਫ ਆ ਉਹਦਾ ਕਰੋ ਉਹ ਕਹਿੰਦੇ ਵੀ ਇਲਾਜ ਜਿਹੜਾ ਵਾ ਜੇ ਨਹੀਂ ਆ ਜਾਂ ਤੇ ਸਾਨੂੰ ਜਿਹੜਾ 1,20,000 ਰੁਪਏ ਜਮ੍ਹਾਂ ਕਰੋ ਤੇ ਨਹੀਂ ਤੇ ਇਹ ਕਾਰਡ ਤੁਹਾਡਾ ਨਹੀਂ ਚੱਲੇਗਾ ਇਹ ਪ੍ਰੋਬਲਮ ਕਾਰਡ ਕਿਉਂ ਨਹੀਂ ਚੱਲਦਾ ਕਾਰਡ ਕਦੀ ਕਹਿੰਦੇ ਆ ਤੁਹਾਡੀ ਕੇਵਾਈਸੀ ਓਕੇ ਨਹੀਂ ਹੋਈ ਕਾਜੀ ਕਹਿੰਦੇ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੋਇਆ ਇਸ ਤਰ੍ਹਾਂ ਦਾ ਜਿਹੜੀ ਬਹਾਨੇਬਾਜ਼ੀਆਂ ਕੀਤੀਆਂ ਜਾ ਰਹੀਆਂ ਕੱਲੇ ਅਸੀਂ ਨਹੀਂ ਹੋਰ ਵੀ ਬਹੁਤ ਸਾਰੇ ਲੋਕ ਮੈਂ ਪਰਸੋਂ ਤੋਂ ਜਿਆਦਾ ਚਲੋ ਮੈਂ ਨਹੀਂ ਆਂਦਾ ਇੱਥੇ ਪਰਸੋਂ ਤੋਂ ਆ ਕੇ ਵੇਖ ਰਿਹਾ ਕਿ ਕਾਰਡ ਦੇ ਨਾਮ ਦੇ ਉੱਤੇ ਜਿਹੜੀ ਆ ਬੜੀ ਇੱਥੇ ਨਾ ਮਤਲਬ ਖੱਜਲ ਖਰਾਬੀ ਹੈ ਜਿਹੜੀ ਲੋਕਾਂ ਦੀ ਜਿਆਦਾ ਹੁੰਦੀ ਆ ਸੋ ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਆ ਕਿ ਇਸ ਕਾਰਡ ਨੂੰ ਜਿਹੜਾ ਵਾ ਕਿਸ ਚੱਜੇ ਦੇ ਢੰਗ ਦੇ ਨਾਲ ਚਲਾਇਆ ਜਾਵੇ ਆਸਾਨ ਕੀਤਾ ਜਾਵੇ ਤਾਂ ਕਿ ਇਹ ਜਿਹੜਾ ਵਾ ਇੱਥੇ ਦਾ ਸ਼ਤਾਪ ਆ ਉਹ ਜਾਣ ਲੋਕਾਂ ਨੂੰ ਇਦਾਂ ਖੱਜਲ ਖਰਾਬੀ ਨਾ ਕਰੇ ਜਾਂ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਮਤਲਬ ਕਿ ਸੌਖੇ ਢੰਗ ਦੇ ਨਾਲ ਇਹ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਹੈ ਧੰਨਵਾਦ ਹਾਂਜੀ ਮੇਰਾ ਨਾਮ ਕਲਪਤੀ ਆਰਿਆ ਹਾਂਜੀ ਇੱਥੇ ਕੀ ਪ੍ਰੋਬਲਮ ਆ ਰਹੀ ਹੈ ਬਹੁਤ ਪ੍ਰੋਬਲਮ ਆਵੇ ਸਾਹਮਣੇ ਹੀ ਆਗੇ ਬੈੱਡ ਤੇ ਕੋਈ ਕਮਰੇ ਦੀ ਕੋਈ ਹੈ ਨਹੀਂ ਅਰੇਂਜਮੈਂਟ ਹੀ ਨਹੀਂ ਹੋਰ ਦੱਸੋ ਅਗਾਂਹ 12 ਵਜੇ ਹੁਣ ਤੱਕ ਬਾਹਰ ਹੀ ਬੈਠੇ ਇੱਧਰ ਇੱਕ ਜੀ ਕਦੋਂ ਹੋਈ ਸਵੇਰੇ 3 ਵਜੇ ਬੋਤੋ ਦੇ ਲੈ ਕੇ ਬਾਹਰ ਇੰਦੇ ਬੱਚਾ ਇੱਥੇ ਬਹੋਏ ਬੱਚਾ ਨਾਲ ਹੀ ਡਾਕਟਰ ਕਮਰੇ ਰਹਿੰਦੇ ਵੇ ਡਾਕਟਰ ਕੋਲ ਆ ਨੰਬਰ ਡਾਕਟਰ ਹੁੰਦਾ ਹੈ ਗੱਲ ਆ ਵੀ ਉਚਾਨੀ ਕਿ ਇੱਕ ਇੱਕ ਦੋ ਦੋ ਗਰੀਦ ਪਾਉਣੇ ਕੀ ਕਰਦੇ ਉੱਥੇ ਅੰਦਰ ਅੰਦਰ ਪਏ ਨੇ ਉਹ ਹੀ ਕਿ ਕੋਈ ਅਜਿਹਾ ਅਨੁਭਵ ਕਰਦਾ ਹੈ ਕਿ ਤੂੰ ਪਿੱਛਾ ਨਾ ਰਭੀ ਹੈ ਇਹਦੇ ਤਾਂ ਹੀ ਬਚੇ ਨੇ ਹੱਥ ਨੇ ਲਾ ਕੇ ਪਾਇਆ ਹੋਵੇ ਕਿਦੋਂ ਪਾਇਆ ਸੀਗਾ ਪਹਿਲਾਂ ਨਹੀਂ ਅਨੁਭਵ ਹੀ ਹੈ ਤੁਹਾਨੂੰ ਜਗ੍ਹਾ ਨਹੀਂ ਮਿਲੀ ਅੰਦਰ ਜਗ੍ਹਾ ਹੀ ਨਹੀਂ ਆਗੀ ਕਿਸੀ ਹਸਪਤਾਲ ਦੇ ਹਸਪਤਾਲ ਦੇ ਹਸਪਤਾਲ ਦੇ ਦੇਖੋ ਤੁਸੀਂ ਅਵੇ ਵਹੀ ਵੀ ਪਹਿਲੀ ਵਾਰ ਹੀ ਆਏ ਹਜੇ ਕੁਝ ਵੀ ਕੋਈ ਅੰਮ੍ਰਿਤ ਸਰ ਨਏ ਗਜ਼ਾਰਪੁਰ ਜ਼ਿਲ੍ਹਾ ਪਿੰਡ ਧੜਿਆਲ ਜੀ ਭਾਈ ਨਾਲ ਤੋਂ ਹਾਂਜੀ ਕੀ ਦੇਖੇ ਰਾਤ ਦਾ ਲਾਹ ਦੇਖੋ ਨਾ ਹਦੋਂ ਹਸਤਾ ਹਦੋਂ ਬੜੀਆ ਬਣਾ ਪਰ ਅੰਦਰ ਅਰੇਂਜਮੈਂਟ ਹੀ ਨਹੀਂ ਕੋਈ ਸਫਾਈ ਵੀ ਨਹੀਂ ਹੈਗੀ ਸਰ ਭਾਈ ਜੀ ਪੰਨ 3